ਨਾਮ ਦੱਸ ਦਿਓ ਅੱਜ ਦੇ ਬਾਰੇ।
ਮੈਂ ਦਿਨੇਸ਼ ਗੁਪਤਾ, ਰਾਸ਼ਟਰੀ ਮੰਤਰੀ, ਭਾਰਤੀ ਵਪਾਰ ਮੰਡਲ। ਅੱਜ ਅਸੀਂ ਆਪਣਾ ਪ੍ਰਦੇਸ਼ ਅਧਿਅਕਸ਼ ਰਾਜੀਵ ਅਨੇਜਾ ਜੀ ਦੀ ਅਧਿਅਕਸ਼ਤਾ 'ਚ ਜਿਹੜੀ ਆ ਮੀਟਿੰਗ ਹੋ ਰਹੀ ਹੈ ਔਰ ਆਪਣੇ ਸੋਢੀ ਸਾਹਿਬ ਨੂੰ ਜ਼ਿੰਮੇਵਾਰੀ ਚੇਅਰਮੈਨ ਅੰਮ੍ਰਿਤਸਰ ਔਰ ਦੁੱਗਲ ਸਾਹਿਬ ਆਪਣਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਸੰਗਠਨ ਇਹਨਾਂ ਤੋਂ ਉਮੀਦ ਕਰੇਗਾ ਵੀ ਸੰਗਠਨ ਇਹਨਾਂ ਦੀ ਦੇਖ ਰੇਖ 'ਚ ਪੰਜਾਬ 'ਚ ਪੂਰਾ ਮਜ਼ਬੂਤ ਔਰ ਜਿਹੜੇ ਆਪਣੇ ਵਪਾਰੀ ਭਾਈਆਂ ਦੀ ਤਾਕਤ ਆ, ਇੱਕ ਦੂਜੇ ਨਾਲ ਮਿਲ ਕੇ ਤਾਕਤ ਨੂੰ ਵਧਾਵਾਂਗੇ ਤੇ ਜਿਹਦੇ ਨਾਲ ਸਾਨੂੰ ਅਗਰ ਕਿਤੇ ਸਰਕਾਰਾਂ ਨਾਲ ਵੀ ਸੰਘਰਸ਼ ਕਰਨਾ ਪੈਂਦਾ, ਜਿਹੜੇ ਆਪਣੇ ਮਸਲੇ ਸਾਡੇ ਵਪਾਰੀਆਂ ਦੇ ਸਾਡੇ ਤੱਕ ਹੀ ਰਹਿ ਜਾਂਦੇ ਨੇ, ਉਹ ਖਤਮ ਨਹੀਂ ਹੋ ਪਾਉਂਦੇ। ਔਰ ਸਰਕਾਰ ਜਿਹੜੀ ਸਾਨੂੰ ਹਰ ਕੋਈ ਵੀ ਸਰਕਾਰ ਆਉਂਦੀ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਦੂਸਰੀ ਤੀਸਰੀ ਕੋਈ ਵੀ, ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਉਹ ਸਾਡੇ ਵਾਸਤੇ ਚੰਗੀ ਹੈ ਜਾਂ ਮਾੜੀ ਹੈ, ਪਰ ਲੇਕਿਨ ਟੈਕਸ ਦੇ ਰੂਪ 'ਚ ਸਾਨੂੰ ਟੈਕਸ ਦੇ ਰੂਪ 'ਚ ਵੇਖਿਆ ਜਾਂਦਾ ਵੀ ਕਿਹੜੀ ਗਾਂ ਜਿੱਦਾਂ ਅਸੀਂ ਹੈਗੇ ਆ, ਟੈਕਸ ਦੇ ਰੂਪ 'ਚ ਚੋ ਲਿਆ ਤੇ ਉਸ ਤੋਂ ਬਾਅਦ ਸਾਡੇ ਵਾਸਤੇ ਜਿਹੜੇ ਨੇ ਵਪਾਰੀਆਂ ਵਾਸਤੇ ਧੱਕੇ ਨੇ। ਕੋਈ ਐਸਾ ਕੰਮ ਨਹੀਂ ਹੈ ਵੀ ਵਪਾਰੀਆਂ ਨੂੰ ਕੋਈ ਮਤਲਬ ਮੀਨ ਕਿ ਕਿਸੇ ਚੀਜ਼ ਦਾ ਕੋਈ ਫਾਇਦਾ ਕੁਝ ਵੀ। ਜੇ ਅਸੀਂ ਕੁਝ ਟੈਕਸ ਵੱਧ ਭਰ ਦਿੰਦੇ ਹਾਂ ਤਾਂ ਅਸੀਂ ਚੋਰ ਬਣ ਜਾਂਦੇ ਹਾਂ, ਜੇ ਘੱਟ ਭਰ ਦਿੰਦੇ ਹਾਂ ਤਾਂ ਅਸੀਂ ਚੋਰ ਬਣ ਜਾਂਦੇ ਹਾਂ। ਤੇ ਜਿੱਥੇ ਵੀ ਕੋਈ ਵਪਾਰੀ ਭਾਈ ਦਾ ਮਸਲਾ ਇੱਦਾਂ ਕੋਈ ਆਊਗਾ, ਮਿਲ ਜੁਲ ਕੇ ਉਹ ਲੜਾਈ ਲੜਾਂਗੇ ਤੇ ਇਹਨਾਂ ਵੱਡੇ ਭਰਾਵਾਂ ਦੇ ਨਾਲ ਸਹਿਯੋਗ ਨਾਲ ਅਸੀਂ ਉਹਨੂੰ ਸੰਗਠਨ ਨੂੰ ਜਿੱਦਾਂ ਮਜ਼ਬੂਤ ਕਰਨ ਦੀ ਉਮੀਦ ਰੱਖਦੇ ਹਾਂ। ਤੇ ਇਸੇ ਤਰ੍ਹਾਂ ਹੀ ਅਨੇਜਾ ਸਾਹਿਬ, ਬਹੁਤ ਜਲਦ ਅਸੀਂ ਆਉਣ ਵਾਲੇ ਸੋਮਵਾਰ ਨੂੰ 7 ਤਰੀਕ ਨੂੰ ਲੁਧਿਆਣੇ ਇੱਕ ਮੀਟਿੰਗ ਰੱਖੀ ਹੈ ਪ੍ਰਦੇਸ਼ ਆਪਣਾ ਬਾਕੀ ਜਿਹੜੀ ਸਾਡੀ ਕਾਰਜਕਾਰਨੀ ਹੈ ਉਹਨਾਂ ਨੂੰ ਔਰ ਬਾਕੀ ਪ੍ਰਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗੇ, ਇੱਕ ਦੂਜੇ ਨਾਲ ਸਹਿਮਤ ਹੋ ਕਰਕੇ ਸਾਰਿਆਂ ਦੇ ਸਲਾਹ ਵਿਚਾਰ ਜਿਹੜੀ ਇਹਨਾਂ ਨੂੰ ਅਨੇਜਾ ਸਾਹਿਬ ਨੂੰ ਪ੍ਰਦੇਸ਼ ਅਧਿਅਕਸ਼ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਇਹਨਾਂ ਤੋਂ ਵੀ ਸੰਗਠਨ ਇਹ ਉਮੀਦ ਕਰੇਗਾ ਵੀ ਇਹਨਾਂ ਦੀ ਦੇਖ ਰੇਖ 'ਚ ਸੰਗਠਨ ਸਾਡਾ ਮਜ਼ਬੂਤ ਹੋਏਗਾ ਜੀ।
ਨਮਸਕਾਰ ਜੀ। ਅੱਜ ਭਾਰਤੀ ਵਪਾਰ ਮੰਡਲ ਦੀ ਇੱਕ ਮੀਟਿੰਗ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅੰਕੁਰ ਸਿੰਗਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇੱਥੇ ਅੰਮ੍ਰਿਤਸਰ ਦੇ ਵਿਖੇ ਪਹਿਲੀ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਅਸੀਂ ਸਾਰੇ ਵਪਾਰੀਆਂ ਦੇ ਇਕੱਠੇ ਕਰਕੇ ਉਹਨਾਂ ਦੇ ਵਿੱਚੋਂ ਸਰਦਾਰ ਜਸਮੀਤ ਸਿੰਘ ਸੋਢੀ ਜੀ ਨੂੰ ਆਪਣਾ ਅੰਮ੍ਰਿਤਸਰ ਦਾ ਚੇਅਰਮੈਨ ਨਿਯੁਕਤ ਕੀਤਾ ਹੈ ਤੇ ਸ਼੍ਰੀ ਰਾਜੀਵ ਦੁੱਗਲ ਜੀ ਨੂੰ ਅੰਮ੍ਰਿਤਸਰ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਹੁਣ ਸਾਡੀ ਅਗਲੀ ਮੀਟਿੰਗ 7 ਤਰੀਕ ਨੂੰ ਲੁਧਿਆਣੇ ਦੇ ਵਿੱਚ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਰੀ ਪੰਜਾਬ ਦੀ ਟੀਮ ਉੱਥੇ ਆ ਕੇ ਸਾਰੇ ਵਪਾਰੀਆਂ ਨੂੰ ਮਿਲ ਕੇ ਅਸੀਂ ਬਹੁਤ ਜਲਦ ਹੀ ਪੰਜਾਬ ਦੀ ਤੇ ਹਰ ਡਿਸਟ੍ਰਿਕਟ ਦੀ ਟੀਮ ਨੂੰ ਇਕੱਠਾ ਕਰਕੇ ਉਹ ਟੀਮ ਬਣਾ ਕੇ ਸਾਰੀ ਨਿਯੁਕਤੀਆਂ ਦੁਬਾਰਾ ਹੋਣਗੀਆਂ।
ਅੱਗੇ ਵੀ ਤੁਹਾਡੇ ਵੱਲੋਂ ਜਿਹੜਾ ਵਪਾਰ ਮੰਡਲ ਦੀਆਂ ਮੁਸ਼ਕਲਾਂ ਨੂੰ ਲੈ ਕੇ ਮੁੱਦਾ ਉਠਾਇਆ ਗਿਆ ਸੀ, ਹੁਣ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ, ਕੀ ਇਸੇ ਤਰ੍ਹਾਂ ਫਿਰ ਮੁੱਦਾ ਉਠਾਇਆ ਜਾਏ?
ਪਿਛਲੇ ਲੰਮੇ ਸਮੇਂ ਤੋਂ ਮੈਂ ਵਪਾਰੀਆਂ ਦੇ ਨਾਲ ਜੁੜਿਆ ਹੋਇਆ ਵਾਂ। ਮੇਰਾ ਵਪਾਰੀਆਂ ਦਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਮੈਂ ਵਪਾਰੀਆਂ ਦੀ ਹਰ ਆਵਾਜ਼ ਨੂੰ ਹਰ ਜਗ੍ਹਾ, ਦਿੱਲੀ ਵਿੱਚ ਵੀ, ਸੈਂਟਰ ਦੇ ਵਿੱਚ ਵੀ, ਪੰਜਾਬ ਦੀ ਸਰਕਾਰ ਦੇ ਅੱਗੇ ਵੀ ਕਈ ਵਾਰੀ ਮੁਸ਼ਕਲਾਂ ਲੈ ਕੇ ਗਿਆ ਵਾਂ ਔਰ ਕਈ ਹੱਲ ਕਰਵਾ ਕੇ ਵਪਾਰੀਆਂ ਨੂੰ ਦਿੱਤੇ ਨੇ। ਤੇ ਮੇਰਾ ਅੱਗੋਂ ਵੀ ਇਹੀ ਪ੍ਰਯਾਸ ਹੈ ਕਿ ਮੈਂ ਪੰਜਾਬ ਦੇ ਭਾਰਤੀ ਵਪਾਰ ਮੰਡਲ ਦੀ ਇੱਕ ਆਵਾਜ਼ ਬਣ ਕੇ ਪੰਜਾਬ ਸਰਕਾਰ ਕੋਲੋਂ ਵਪਾਰੀਆਂ ਦਾ ਵੱਧ ਤੋਂ ਵੱਧ ਕੰਮ ਲੈ ਸਕਾਂ ਤੇ ਵੱਧ ਤੋਂ ਵੱਧ ਸਹੂਲਤਾਂ ਜੋ ਇੰਡਸਟਰੀ ਨੂੰ, ਜੋ ਟ੍ਰੇਡਰਸ ਨੂੰ, ਵਪਾਰੀਆਂ ਨੂੰ ਆ ਰਹੀ ਹੈ, ਉਹਦਾ ਹੱਲ ਕਰਵਾ ਸਕਾਂ।
ਮੈਂ ਬਹੁਤ ਧੰਨਵਾਦੀ ਹਾਂ ਜੀ ਰਾਸ਼ਟਰੀ ਪ੍ਰਧਾਨ ਅੰਕੁਰ ਸਿੰਗਲ ਜੀ ਦਾ ਔਰ ਪੰਜਾਬ ਪ੍ਰਧਾਨ ਰਾਜੀਵ ਅਨੇਜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਅੰਮ੍ਰਿਤਸਰ ਦੇ ਵਿੱਚ ਭਾਰਤੀ ਵਪਾਰ ਮੰਡਲ ਦਾ ਅਧਿਅਕਸ਼ ਬਣਾਇਆ। ਮੈਨੂੰ ਇਹਨਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਤਹਿ ਦਿਲ ਤੋਂ ਨਿਭਾਵਾਂਗਾ ਔਰ ਜਿਹੜਾ ਵੀ ਵਪਾਰੀਆਂ ਦਾ ਕੰਮ ਹੋਏਗਾ, ਉਹ ਮੈਂ ਬਹੁਤ ਮਿਹਨਤ ਨਾਲ, ਲਗਨ ਨਾਲ ਕਰਕੇ ਉਹਨਾਂ ਦਾ ਸਾਰੇ ਕੰਮ ਕਰਾਂਗਾ।